ਨਗਰ ਮੰਦਿਰ ਇਤਿਹਾਸਿਕ ਮੰਦਿਰ ਹੈ, jalandhar ਵੈਸਟ ਦੇ ਵਿੱਚ ਦਿਲਬਾਗ ਨਗਰ ਮੰਦਿਰ ਹੈ, ਉੱਥੇ ਜਿਹੜੀ ਇਹ ਵਾਰਦਾਤ ਹੋਈ ਹੈ।
जी का आवाज मार के तब शान से बोले भी थे, उनको भी नीचे भेजे थे।
ਭਾਜੀ, ਕੱਲਾ ਦੇਖਿਆ ਜੀ ਤੁਸੀਂ?
ਨਹੀਂ, ਪਹਿਲੇ ਨਾ ਜਦੋਂ ਉੱਠੇ ਬਾਥਰੂਮ ਕਰਨ ਤਾਂ ਮੋਬਾਈਲ ਚਲਾ ਕੇ ਨਾ ਵਿੱਚੋਂ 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 ਦੇਖਦਾ ਪਿਆ। ਸਾਨੂੰ ਸ਼ੱਕ ਹੋਇਆ ਜੀ ਯਾਰ ਇਸ ਟਾਈਮ ਅੰਦਰ ਕਿੰਨੇ ਖੋਲਣੀ ਆ।
ਹੂੰ।
ਵੜਦੇ ਵੀ ਅੱਜ ਕੱਲ੍ਹ ਜੀ ਇਦਾਂ ਦੇ ਚੋਰ।
ਇਦਾਂ ਦਾ ਬੰਦੇ ਦੇਖ ਲਓ ਕਿੱਦਾਂ ਦਾ ਭੈਣ ਚੋ ਬੰਦੇ ਹੈਗੇ, ਜਾਲੀਆਂ ਤੋੜ ਕੇ ਅੰਦਰ ਵੜ ਕੇ ਗੱਲੇ ਤੋੜਦੇ ਪਏ।
ਅੱਗੇ ਘਰਾਂ ਦੇ ਵਿੱਚ ਸੜਕ ਦਾ ਸੁਨਸਾਨ ਜਗ੍ਹਾ 'ਚ ਹੁੰਦਾ ਸੀ, ਇਹਦੇ ਇੰਨੀਆਂ ਲਾਈਟਾਂ ਮੰਦਿਰ ਜਗ ਰਹੀਆਂ, ਕੈਮਰਾ ਚੌਂਕੀ ਵੀ ਸੀਗੀ ਔਰ ਬੱਸ ਵੀ ਗਈ ਮਣੀ ਮਹੇਸ਼, ਤਾਂ ਵੀ ਇੰਨਾ ਲੋਕਾਂ ਨੂੰ ਮਤਲਬ ਡਰ ਖੌਫ ਖਤਮ ਹੋ ਗਿਆ ਕਿਤੇ ਨਾ ਕਿਤੇ।
ਹਾਂਜੀ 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 ਹਾਂਜੀ।
ਤੈਨੂੰ ਸੁਣਦਾ ਉਦਾਂ ਬੋਲਦਾ ਤੂੰ?
ਪੈਸੇ ਮੂੰਹ ਪੇ ਮਾਰਾਂਗਾ। ਪੈਸੇ ਦੱਸੇਗਾ? ਚੱਲ ਖੋਲਦਾ ਮੈਂ, ਦੱਸ ਪੈਸੇ ਕਿੱਥੇ ਆ?
ਪੈਸੇ ਕਿੱਥੇ ਜਿਹੜੇ ਮੰਦਿਰ ਦੇ ਗੋਲੇ ਚ ਕੱਢੇ, ਪੈਸੇ ਕਿੱਥੇ ਆ?
ਖੋੜੀ ਖੋੜੀ।
ਸੋ ਦੇਖ ਸਕਦੇ ਜੀ, ਆਪ ਹੀ ਲੋਕਾਂ ਨੂੰ ਪਹਿਰੇ ਦੇਣੇ ਪੈ ਰਹੇ ਜੀ, ਡਾਂਗਾ ਫੜ ਕੇ ਆਪ ਹੀ ਪਹਿਰੇ ਦੇਣੇ ਪੈ ਰਹੇ ਆ।
ਮੰਦਰ ਦੇ ਦੇਖੋ ਪਹਿਰੇ ਦੇਣੇ ਪੈ ਰਹੇ, ਡੰਡੇ ਫੜ ਕੇ ਦੇਖੋ ਜੀ ਪਹਿਰੇ ਦੇਣੇ ਪੈ ਰਹੇ।
ਪ੍ਰਸ਼ਾਸਨ ਫੇਲ ਹੋ ਚੁੱਕਾ ਜੀ, ਪ੍ਰਸ਼ਾਸਨ ਫੇਲ ਹੋ ਗਿਆ। ਵਾਰਦਾਤ ਨੂੰ ਅੰਜਾਮ ਦਿੱਤਾ ਤੇ 6 ਜਿਹੜੇ ਗੱਲੇ ਆ ਇਹਨਾਂ ਨੇ ਮੰਦਿਰ ਦੇ ਤੋੜੇ ਆ। ਸੋ ਕਾਫੀ ਜਿਹੜੇ ਪਬਲਿਕ ਨੇ ਜਿਹੜੀ ਹੈ ਜਾਂ ਮੰਦਿਰ ਦੇ ਸੇਵਾਦਾਰਾਂ ਨੇ ਆ ਕੇ, ਮੰਦਿਰ ਦੇ ਪੁਜਾਰੀਆਂ ਨੇ ਆ ਕੇ ਇਹਨੂੰ ਫੜਿਆ, ਤਾਂ ਜਦੋਂ ਖੜਕਾ ਸੁਣਿਆ ਆਂਢ ਗੁਆਂਢ ਦੇ ਵਿੱਚ ਤਾਂ ਇਹਨੂੰ ਫੜ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਿਠਾਇਆ, ਇੱਕ ਬੰਦਾ ਜਿਹੜਾ ਉਹਨਾਂ ਚੋਂ ਫੜਿਆ ਗਿਆ। ਔਰ ਹੋ ਸਕਦਾ ਕਿ ਇਹਨਾਂ ਦਾ ਗਰੋਹ ਵੀ ਹੋਵੇ, ਕੋਈ 4-5 ਬੰਦੇ ਹੋਰ ਹੋਣ, ਇਸ ਚੀਜ਼ ਦਾ ਹੱਲੇ ਕਲੀਅਰ ਨਹੀਂ ਹੋ ਪਾਇਆ। ਇੱਕ ਬੰਦੇ ਨੂੰ ਜਿਹੜਾ ਇੱਥੇ ਫੜ ਲਿੱਤਾ ਗਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਜਿਹੜੀ ਹੈ ਮੰਦਿਰ ਕਮੇਟੀ ਨੇ ਦੇ ਦਿੱਤੀ ਹੈ। ਸੋ ਜਿਵੇਂ ਹੀ ਇੱਥੇ ਪੁਲਿਸ ਪ੍ਰਸ਼ਾਸਨ ਵੀ ਆਂਦੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਮੰਦਿਰ ਦੇ ਬਾਹਰ ਜਿਹੜੀ ਹੈ ਇੱਥੇ ਦੀ ਸਿਕਿਉਰਿਟੀ ਪ੍ਰਬੰਧ, ਇੱਥੇ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਜਾਂ ਇੱਥੇ ਕੋਈ ਪੈਟਰੋਲਿੰਗ ਕੀਤੀ ਜਾਵੇ ਜਾਂ ਰਾਤ ਦੇ ਸਮੇਂ ਇੱਥੇ PCR ਦੀ ਗੱਡੀ ਜਿਹੜੀ ਹੈ ਲਗਾਈ ਜਾਵੇ ਪੱਕੀ, ਕਿਉਂਕਿ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਤਾਂ ਨਾਕਾ ਲੱਗਾ ਹੀ ਹੁੰਦਾ, ਪਰ ਕਿਤੇ ਨਾ ਕਿਤੇ ਇੱਥੇ ਵੀ ਜਿਹੜੀ ਪੈਟਰੋਲਿੰਗ ਹੈ ਵਧਾਈ ਜਾਵੇ।